ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਬਰੀਕੀ ਨਾਲ ਸਮਝਾਵਾਂਗੇ ਕਿ ਸੂਟ ਦੇ ਬੈਕ ਗਲੇ ਤੇ ਆਪਾਂ ਜਿੱਪ ਕਿਸ ਤਰੀਕੇ ਨਾਲ ਲਾਉਣੀ ਹੈ, ਠੀਕ ਹੈ। ਤੇ ਇੱਕ ਮੇਰੀ ਸਿਸਟਰ ਦਾ ਕਮੈਂਟ ਵੀ ਆਇਆ ਸੀਗਾ ਕਿ ਮੈਨੂੰ ਦੀਦੀ ਗੁੰਮ ਜਿੱਪ ਲਾਉਣਾ ਦੱਸੋ, ਬੈਕ ਗਲੇ ਤੇ ਕਿਵੇਂ ਲੱਗਦੀ ਹੈ। ਹਾਂਜੀ, ਆਪਾਂ ਤੁਹਾਨੂੰ ਦੱਸਾਂਗੇ ਗੁੰਮ ਜਿੱਪ ਬੈਕ ਗਲੇ ਤੇ ਕਿਸ ਤਰੀਕੇ ਨਾਲ ਲੱਗਦੀ ਹੈ, ਜਿਹੜਾ ਕਿ ਆਸਾਨ ਵੀ ਹੋਵੇ, ਠੀਕ ਹੈ ਜੀ। ਇਹ ਆਪਣਾ ਸੂਟ ਦਾ ਬੈਕ ਗਲਾ ਕਟਿੰਗ ਕੀਤਾ ਹੋਇਆ ਤੇ ਸੂਟ ਦੇ ਸੈਂਟਰ 'ਚ ਆਪਣੀ ਕਰੀਜ ਪਾਈ ਹੋਈ ਹੈ, ਠੀਕ ਹੈ ਜੀ। ਤੇ ਇਹ ਆਪਾਂ ਜਿੱਪ ਜਿਹੜੀ ਲਾਉਣੀ ਹੈ ਸੂਟ ਤੇ, ਤੇ ਇਹਦੇ ਵਾਸਤੇ ਇੱਕ ਪੱਟੀ ਲਈ ਹੈ ਆਪਾਂ, ਤੇ ਇਹ ਵੀ ਆਪਾਂ ਲਈ ਹੈ ਜੀ 3 ਇੰਚ ਚੌੜੀ ਪੱਟੀ ਲਈ ਹੈ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਸੂਟ ਦੇ ਸਿੱਧੇ ਵਾਲੇ ਪਾਸੇ ਪੱਟੀ ਰੱਖਣੀ ਹੈ, ਠੀਕ ਹੈ ਜੀ। ਸੂਟ ਦੇ ਸਿੱਧੇ ਵਾਲੇ ਪਾਸੇ ਪੱਟੀ ਰੱਖਾਂਗੇ, ਠੀਕ ਹੈ ਜੀ। ਇਹ ਸੂਟ ਦਾ ਸਿੱਧੇ ਵਾਲਾ ਪਾਸਾ ਜਿੱਥੇ ਆਪਾਂ ਪੱਟੀ ਰੱਖੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਕਰੀਜ ਪਾਈ ਆ, ਆਹ ਵਾਲੀ ਜਿਹੜੀ ਆਪਾਂ ਕਰੀਜ ਪਾਈ ਆ, ਇਸ ਤੋਂ ਬਾਰ-ਬਾਰ ਆਪਾਂ ਸਿਲਾਈ ਲਾਉਣੀ ਹੈ, ਪੈਰ ਪੈਰ ਦੀ ਸਿਲਾਈ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਸੈਂਟਰ 'ਚ ਇਸ ਤਰੀਕੇ ਨਾਲ ਪੱਟੀ ਰੱਖਾਂਗੇ ਆਪਾਂ, ਜਿਹੜੀ ਪੱਟੀ ਆਪਾਂ ਕਟਿੰਗ ਕੀਤੀ ਹੋਈ ਆ, ਠੀਕ ਹੈ ਜੀ। ਪੱਟੀ ਦੇ ਤੇ ਸੂਟ ਦੇ ਉੱਪਰ ਆਪਣੀ ਸਿਲਾਈ ਆਵੇ। ਤੇ ਜਿੱਪ ਲਾਉਣ ਵਾਸਤੇ ਆਪਾਂ ਇਹ ਸਿੰਗਲ ਫੁੱਟ ਲਿਆ, ਤੁਸੀਂ ਕਿਤੇ ਕਿਸੇ ਵੀ ਐਪ ਤੋਂ ਇਹ ਫੁੱਟ ਮੰਗਾ ਸਕਦੇ ਆ ਜਾਂ ਆਪਣੀ ਮਾਰਕੀਟ 'ਚੋਂ ਲੈ ਸਕਦੇ ਆ, ਠੀਕ ਹੈ ਜੀ। ਇਹਦੇ ਨਾਲ ਹੀ ਆਪਣੀ ਗੁੰਮ ਜਿੱਪ ਵਧੀਆ ਲੱਗਦੀ ਆ, ਠੀਕ ਹੈ। ਦੇਖੋ, ਜਿਹੜਾ ਆਪਾਂ ਸਿੰਗਲ ਫੁੱਟ ਲਿਆ ਉਹਦੇ ਨਾਲ ਕੀ ਹੋ ਗਿਆ, ਇੱਕ ਤਾਂ ਆਪਾਂ ਨੂੰ ਪਤਾ ਲੱਗ ਜੂ ਆਪਾਂ ਕੱਪੜਾ ਕਿੰਨਾ ਕਿੰਨਾ ਰੱਖਣਾ, ਠੀਕ ਹੈ ਜੀ। ਸੈਂਟਰ 'ਚ ਦੇਖੋ, ਜਿੰਨਾ ਆਪਣਾ ਫੁੱਟ ਚੌੜਾ ਓਨਾ ਹੀ ਆਪਾਂ ਕੱਪੜਾ ਰੱਖਾਂਗੇ ਕਰੀਜ਼ ਦੇ ਬਾਰ-ਬਾਰ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿੰਨੀ ਤੁਸੀਂ ਆਪਦੀ ਲੰਬੀ ਜਿੱਪ ਲਾਉਣੀ ਹੈ ਉੱਥੇ ਤੁਸੀਂ ਨਿਸ਼ਾਨ ਲਾ ਲੈਣਾ ਆਪਦਾ। ਤੇ ਇਸ ਤੋਂ ਬਾਅਦ ਆਪਾਂ ਹਲਕਾ ਜਿਹਾ ਮਸ਼ੀਨ ਨੂੰ ਇਸ ਤਰੀਕੇ ਨਾਲ ਘੁਮਾਵਾਂਗੇ, ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਦੂਸਰੀ ਸਾਈਡ ਲੈ ਜਾਵਾਂਗੇ ਇਸ ਤਰੀਕੇ ਨਾਲ ਆਪਾਂ। ਠੀਕ ਹੈ ਜੀ। ਦੇਖੋ, ਆਪਾਂ ਜਿਹੜੀ ਆਪਾਂ ਕਰੀਜ ਪਾਈ ਸੀਗੀ ਉਹਦੇ ਸਾਈਡ ਸਾਈਡ ਤੇ ਸਿਲਾਈ ਲਈ ਹੈ, ਪੈਰ ਪੈਰ ਦਾ ਕੱਪੜਾ ਛੱਡ ਕੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸੈਂਟਰ 'ਚੋਂ ਇਸ ਤਰੀਕੇ ਨਾਲ ਕੱਪੜੇ ਨੂੰ ਕਟਿੰਗ ਕਰ ਦਿਆਂਗੇ। ਤੇ ਇੱਥੋਂ ਆਪਾਂ ਕੱਟ ਜਿਹੜਾ ਲਾਉਣਾ ਹੈਗਾ, ਤੁਸੀਂ ਸਿਲਾਈ ਦੇ ਉੱਪਰ ਕੱਟ ਨਹੀਂ ਲਾਉਣਾ, ਉਰੇ ਰੱਖਣਾ ਜੀ ਇਸ ਤਰੀਕੇ ਨਾਲ ਕੱਟ ਆਪਾਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਆਪਾਂ ਸਿੱਧੇ ਵਾਲਾ ਪਾਸਾ ਕਰਾਂਗੇ ਸੂਟ ਦਾ ਇਸ ਤਰੀਕੇ ਨਾਲ, ਤੇ ਇਹਨੂੰ ਆਪਾਂ ਜਿਹੜਾ ਕੱਪੜਾ ਹੈਗਾ ਜਿੱਪ ਆਪਾਂ ਇਸ ਤਰੀਕੇ ਨਾਲ ਲੱਗੂਗੀ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਣੀ।
ਇਸ ਤਰੀਕੇ ਨਾਲ। ਤੇ ਜਿਹੜਾ ਇੱਥੋਂ ਆਪਾਂ ਕੋਨਾ ਜਿਹਾ ਬਣਾਇਆ ਸੀਗਾ ਜਿੱਥੇ ਆਪਣੀ ਜਿੱਪ, ਇੱਥੇ ਇਹ ਤੁਹਾਡਾ ਕੋਨਾ ਬਿਲਕੁਲ ਸਹੀ ਹੋਣਾ ਚਾਹੀਦਾ ਹੈਗਾ, ਤਾਂ ਹੀ ਆਪਣੀ ਜਿਹੜੀ ਜਿੱਪ ਦੀ ਫਿਨਿਸ਼ਿੰਗ ਪੂਰੀ ਤਰ੍ਹਾਂ ਆਊਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਬਾਹਰ ਕੱਢ ਲੈਣਾ, ਜਿਹੜਾ ਆਪਾਂ 3 ਇੰਚ ਦਾ ਕੱਪੜਾ ਲਿਆ ਸੀ। ਤੇ ਜਿਹੜਾ ਆਹ ਵਾਲਾ ਕੱਪੜਾ ਹੈਗਾ ਆਪਣਾ, ਠੀਕ ਹੈ ਜੀ, ਇਹ ਆਪਾਂ ਪੱਟੀ ਦੇ ਥੱਲੇ ਰੱਖਣਾ। ਜਿਹੜਾ 3 ਇੰਚ ਦਾ ਕੱਪੜਾ ਲਿਆ ਸੀ ਪੱਟੀ ਦੇ ਥੱਲੇ ਰੱਖਣਾ ਤੇ ਪੱਟੀ ਦੇ ਉੱਪਰ ਉੱਪਰ ਆਪਾਂ ਸਿਲਾਈ ਲਾਵਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਕਰ ਲਾਂਗੇ, ਇਸ ਤਰ੍ਹਾਂ। ਹਾਂਜੀ, ਆਪਣੀ ਸਿਲਾਈ ਲੱਗ ਗਈ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਆਪਾਂ ਲਾਉਣੀ ਜਿੱਪ ਸੂਟ ਤੇ। ਦੇਖੋ ਇਹ ਜਿੱਪ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ। ਸਭ ਤੋਂ ਜ਼ਿਆਦਾ ਉਲਝਣ ਇੱਥੇ ਹੀ ਪੈਂਦੀ ਹੈ ਕਿ ਆਪਾਂ ਜਿੱਪ ਰੱਖਣੀ ਕਿਵੇਂ ਆ, ਠੀਕ ਹੈ ਜੀ। ਦੇਖੋ ਸੂਟ ਦਾ ਆਪਣਾ ਹੈਗਾ ਜੀ ਸਿੱਧੇ ਵਾਲਾ ਪਾਸਾ, ਠੀਕ ਹੈ ਜੀ। ਇਹ ਸੂਟ ਦਾ ਆਪਣਾ ਹੈਗਾ ਜੀ ਸਿੱਧੇ ਵਾਲਾ ਪਾਸਾ। ਤੇ ਜਿੱਪ ਆਪਾਂ ਹੁਣ ਕਿਵੇਂ ਰੱਖਣੀ ਆ? ਜਿਹੜੀ ਸੂਟ ਦੇ ਸਿੱਧੇ ਵਾਲੇ ਪਾਸੇ ਆਪਾਂ ਜਿੱਪ ਰੱਖਣੀ ਹੈ ਜੀ, ਉਹ ਆਪਾਂ ਸਿੱਧੀ ਹੀ ਰੱਖਣੀ ਹੈ। ਦੇਖੋ ਆਪਣਾ ਕੁੰਡਾ ਉੱਪਰ ਹੈ ਇਸ ਤਰੀਕੇ ਨਾਲ। ਦੇਖੋ ਆਪਣਾ ਕੁੰਡਾ ਉੱਪਰ ਲੱਗਿਆ ਹੋਇਆ ਇਸ ਤਰ੍ਹਾਂ। ਤੇ ਸੂਟ ਦੇ ਸਿੱਧੇ ਵਾਲੇ ਪਾਸੇ ਆਪਾਂ ਸਿੱਧੀ ਜਿੱਪ ਰੱਖਣੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਜਿੱਪ ਨੂੰ ਖੋਲ ਲਾਂਗੇ ਇਸ ਤਰੀਕੇ ਨਾਲ। ਤੇ ਜਿਹੜੀ ਜਿੱਪ ਹੁਣ ਆਪਾਂ ਕਿਵੇਂ ਰੱਖਣੀ ਹੈ, ਦੇਖੋ ਆਪਾਂ ਸਿੱਧੀ ਇਸ ਤਰੀਕੇ ਨਾਲ ਜਿੱਪ ਰੱਖ ਲਈ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਉੱਪਰੋਂ ਇਸ ਤਰ੍ਹਾਂ ਕਰ ਲੈਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਜਿੱਪ ਸਿੱਧੀ ਸੀਗੀ ਉੱਪਰ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਪੁੱਠੀ ਕਰ ਲੈਣੀ ਹੈ ਇਸ ਤਰੀਕੇ ਨਾਲ। ਤੇ ਜਿਹੜੀ ਆਪਾਂ ਸਿਲਾਈ ਲਾਉਣੀ ਹੈ ਜੀ ਜੰਜੀਰੀ ਦੇ ਇਸ ਤਰੀਕੇ ਨਾਲ ਅੰਦਰ ਅੰਦਰ ਲਾਉਣੀ ਹੈ। ਤੇ ਆਪਾਂ ਇੱਥੇ ਰੱਖਾਂਗੇ ਜਿਹੜਾ ਆਪਾਂ 3 ਇੰਚ ਦੀ ਪੱਟੀ ਲਾਈ ਸੀਗੀ, ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਜਿੱਪ ਨੂੰ ਰੱਖਣੀ ਹੈ। ਜਿੱਪ ਆਪਣੀ ਪੱਟੀ ਦੇ ਉੱਪਰ ਉੱਪਰ ਹੀ ਹੋਣੀ ਚਾਹੀਦੀ ਹੈ, ਇਸ ਮੇਨ ਸੂਟ ਦੇ ਉੱਪਰ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਤੇ ਜੰਜੀਰੀ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ।
ਠੀਕ ਹੈ ਜੀ। ਇੱਥੋਂ ਤੀਕ ਤਾਂ ਸਿਲਾਈ ਇਸ ਤਰੀਕੇ ਨਾਲ ਲੈ ਕੇ ਆਵਾਂਗੇ ਜਿੱਥੇ ਆਪਾਂ ਇੱਥੇ ਕੱਟ ਲਾਇਆ ਸੀਗਾ, ਇੱਥੋਂ ਤੀਕ ਸਿਲਾਈ ਲੈ ਕੇ ਆਵਾਂਗੇ ਆਪਾਂ ਇਸ ਤਰੀਕੇ ਨਾਲ। ਇੱਥੋਂ ਤੀਕ ਆਪਾਂ ਸਿਲਾਈ ਲਿਆਂਦੀ ਜਿੱਥੇ ਤੀਕ ਆਪਣਾ ਕੱਟ ਲੱਗਿਆ ਸੀਗਾ। ਹੁਣ ਆਪਾਂ ਕੀ ਕਰਨਾ, ਸਾਰੇ ਕੱਪੜੇ ਨੂੰ ਇਸ ਤਰੀਕੇ ਨਾਲ ਕਰ ਲਾਂਗੇ, ਠੀਕ ਹੈ ਜੀ, ਸਾਈਡ ਤੇ ਕਰ ਲਾਂਗੇ। ਤੇ ਜਿਹੜਾ ਆਪਾਂ ਪੱਟੀ ਲਾਈ ਸੀ ਉਹਦੇ ਉੱਪਰ ਸਿਲਾਈ ਲਾਉਣੀ ਆ, ਠੀਕ ਹੈ ਜੀ। ਉਹ ਤੇ ਸਿਲਾਈ ਆਪਾਂ 1 ਇੰਚ ਥੱਲੇ ਲੈ ਕੇ ਆਉਣੀ ਆ ਉਸ ਪੱਟੀ ਦੇ ਉੱਪਰ। ਤੇ ਇੱਥੇ ਕਰ ਦਾਂਗੇ ਡਬਲ ਸਿਲਾਈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਕੱਢ ਲਵਾਂਗੇ ਇਸ ਤਰੀਕੇ ਨਾਲ ਤੇ ਕੱਪੜੇ ਨੂੰ ਇਸ ਤਰੀਕੇ ਨਾਲ ਘੁਮਾ ਦੇਣਾ ਇੱਧਰ ਨੂੰ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਇੱਥੇ ਆਪਾਂ ਜਿੱਪ ਥੋੜ੍ਹੀ ਜਿਹੀ ਬੰਦ ਕਰ ਲੈਣੀ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਆਪਾਂ ਸਿਲਾਈ 1 ਇੰਚ ਥੱਲੇ ਲੈ ਗਏ ਸੀ ਕੱਟ ਤੋਂ। ਹੁਣ ਆਪਾਂ ਜਿਹੜੀ ਸਿਲਾਈ ਲਾਉਣੀ ਆ ਉਹ ਕੱਟ ਦੇ ਨਾਲ ਨਾਲ ਹੀ ਲੈ ਕੇ ਆਉਣੀ, ਸਿਰਫ 1 ਇੰਚ ਥੱਲੇ ਨਹੀਂ ਲਾਉਣੀ, ਕਿਉਂ ਆਪਾਂ ਨੂੰ ਕੁੰਡਾ ਕੱਢਣ ਦਾ ਔਖਾ ਹੋ ਜਾਊਗਾ। ਤੇ ਜਿਹੜੀ ਸਿਲਾਈ ਲਾਉਣੀ ਹੈ ਜੀ ਆਪਾਂ ਕੱਟ ਦੇ ਨਾਲ ਸਟਾਰਟ ਕਰਨੀ ਆ ਇੱਥੋਂ ਹੀ।
ਹਾਂਜੀ।
ਠੀਕ ਹੈ ਜੀ, ਕੁੰਡਾ ਥੋੜ੍ਹਾ ਆਪਾਂ ਬਾਹਰ ਕੱਢ ਲੈਣਾ, ਨਹੀਂ ਤਾਂ ਆਪਾਂ ਨੂੰ ਜਿੱਪ ਕੱਢਣ 'ਚ ਔਖਾ ਹੋ ਜਾਊਗਾ। ਤੇ ਇਸ ਤਰੀਕੇ ਨਾਲ ਆਪਾਂ ਉਹ ਵਾਲੇ ਕੱਟ ਦੇ ਨਾਲ ਹੀ ਸਿਲਾਈ ਲੈ ਕੇ ਆਉਣੀ ਹੈ ਇੱਥੋਂ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜਿੱਪ ਨੂੰ ਆਪਾਂ ਇਸ ਤਰੀਕੇ ਨਾਲ ਬੰਦ ਕਰ ਲਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਜਿੱਪ ਨੂੰ ਤੁਸੀਂ ਹਲਕੀ ਹਲਕੀ ਬੰਦ ਕਰਨੀ, ਨਹੀਂ ਤਾਂ ਥੋੜ੍ਹਾ ਕੱਪੜਾ ਵਿੱਚ ਆ ਜਾਣਾ ਇਹ, ਠੀਕ ਹੈ ਜੀ, ਇਸ ਤਰ੍ਹਾਂ। ਦੇਖੋ ਆਪਣੀ ਕਿੰਨੀ ਸੋਹਣੀ ਜਿੱਪ ਲੱਗੀ ਗੁੰਮ ਇਸ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਆਪਣੀ ਗੁੰਮ ਜਿੱਪ ਲੱਗੀ ਹੈ, ਥੱਲੇ ਤੋਂ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਆਪਣੀ ਤੇ ਜਿੱਪ ਦੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਇਸ ਤਰੀਕੇ ਨਾਲ ਸੂਟ ਦੇ ਪੁੱਠੇ ਵਾਲੇ ਪਾਸੇ ਜਿੰਨੀ ਥੋੜ੍ਹੀ ਜਿੱਪ ਲੱਗ ਗਈ, ਠੀਕ ਹੈ ਜੀ, ਬਾਕੀ ਤੁਸੀਂ ਜਿੱਪ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਦੇਣਾ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਆਪਣਾ ਕੱਪੜਾ, ਆਹ ਵਾਲਾ ਕੱਪੜਾ ਹੈਗਾ, ਇਹਨੂੰ ਕਟਿੰਗ ਕਰਕੇ ਤੇ ਜਿੱਪ ਦੇ ਉੱਪਰ ਇਸ ਤਰੀਕੇ ਨਾਲ ਫੋਲਡ ਕਰ ਦਿਆਂਗੇ। ਠੀਕ ਹੈ ਜੀ, ਜਿਹਦੇ ਨਾਲ ਕੀ ਹੋਊਗੀ, ਨਾ ਤਾਂ ਆਪਣੀ ਜਿੱਪ ਇੱਥੇ ਚੁਭੂਗੀ ਆਪਣੀ, ਠੀਕ ਹੈ ਜੀ, ਤੇ ਨਾ ਹੀ ਆਪਣੀ ਜਿੱਪ ਇੱਥੋਂ ਵੀ ਜੇ ਆਪਾਂ ਜਿੱਪ ਖੋਲਾਂਗੇ ਸਾਰੀ ਜਿੱਪ ਨਿਕਲਣ ਦਾ ਡਰ ਰਹੂਗਾ, ਨਾ ਹੀ ਆਪਣੀ ਜਿੱਪ ਬਾਹਰ ਨਿਕਲੂਗੀ। ਠੀਕ ਹੈ ਜੀ, ਆਹ ਵਾਲਾ ਕੁੰਡਾ ਆਪਣਾ ਬਾਹਰ ਨਹੀਂ ਨਿਕਲਦਾ। ਇਸ ਤਰੀਕੇ ਨਾਲ ਇੱਥੇ ਆਪਾਂ ਲੋਕ ਲਾ ਦਿਆਂਗੇ। ਇਸ ਤੋਂ ਬਾਅਦ ਆਪਣਾ ਸਾਈਡ ਵਾਲਾ ਕੱਪੜਾ ਜਿਹੜਾ ਰਹਿ ਗਿਆ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ, ਠੀਕ ਹੈ ਜੀ, ਇੱਥੇ ਆਪਾਂ ਇੱਕ ਸਿਲਾਈ ਲਾ ਦਿਆਂਗੇ ਤੇ ਇਸ ਤੋਂ ਬਾਅਦ ਉਹਦੇ ਉੱਪਰ ਆਪਾਂ ਤਰਪਾਈ ਕਰ ਦਿਆਂਗੇ। ਇਸ ਤਰੀਕੇ ਨਾਲ ਫੋਲਡ ਕਰਾਂਗੇ ਆਪਾਂ ਤੇ ਜਿਹੜੀ ਸਿਲਾਈ ਆਪਣੀ ਜਿੱਪ ਦੇ ਉੱਪਰ ਆਊਗੀ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰੀਕੇ ਨਾਲ ਜਿੱਪ ਦੇ ਉੱਪਰ ਆਪਣੀ ਸਿਲਾਈ ਆ ਗਈ ਹੈ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਕੱਪੜੇ ਨੂੰ ਫੋਲਡਿੰਗ ਕਰਾਂਗੇ। ਠੀਕ ਹੈ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਆਪਣੀ ਗੁੰਮ ਜਿੱਪ ਲੱਗ ਗਈ ਹੈ ਇਸ ਤਰੀਕੇ ਨਾਲ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬੈਕ ਸਾਈਡ ਵੀ ਆਪਣੀ ਬਹੁਤ ਸੋਹਣੀ ਸਫਾਈ ਆਈ ਹੈ। ਇਸ ਤੋਂ ਇੱਥੇ ਆਪਣੀ ਤਰਪਾਈ ਹੋ ਜੂਗੀ ਜੀ। ਠੀਕ ਹੈ ਜੀ, ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਜਿੱਪ ਲਾਉਣ ਦਾ ਤਰੀਕਾ ਵਧੀਆ ਲੱਗਿਆ ਹੋਣਾ ਤੇ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਗੁੰਮ ਜਿੱਪ ਆਪਾਂ ਕਿਸ ਤਰੀਕੇ ਨਾਲ ਲਾਉਣੀ ਹੈ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।